ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਅਲਖ ਅਪਾਰ ਅਗੰਮ ਅਗੋਚਰ, ਨਾ ਤਿਸ ਕਾਲ ਨਾ ਕਰਮਾ। ਜਾਤਿ ਅਜਾਤਿ ਅਜੋਨੀ ਸੰਭਉ, ਨਾ ਤਿਸ ਭਾਉ ਨਾ ਭਰਮਾ। ਸਾਚੇ ਸਚਿਆਰ ਵਿਟਹੁ ਕੁਰਬਾਨ, ਨਾ ਤਿਸ ਰੂਪ ਵਰਨ ਨਹੀਂ ਰੇਖਿਆ। ਸਾਚੈ ਸ਼ਬਦ ਨੀਸਾਣ। ਰਹਾਉ। ਨਾ ਤਿਸ ਮਾਤ ਪਿਤਾ ਸੁਤ ਬੰਧਪ, ਨਾ ਤਿਸ ਕਾਮ ਨ ਨਾਰੀ। ਅਕੁਲ ਨਿਰੰਜਨ ਅਪਰ ਪਰੰਪਰ, ਸਗਲੀ ਜੋਤ ਤੁਮਾਰੀ। ਘਟ ਘਟ ਅੰਤਰ ਬ੍ਰਹਮ ਲੁਕਾਇਆ, ਘਟ ਘਟ ਜੋਤ ਸਬਾਈ। ਬੱਜਰ ਕਪਾਟ ਮੁਕਤੇ ਗੁਰਮਤਿ, ਨਿਰਭੈ ਤਾੜੀ ਲਾਈ। ਜੰਤ ਉਪਾਏ ਕਾਲ ਸਿਰ ਜੰਤਾ, ਵਸਗਤ ਜੁਗਤ ਸਬਾਈ। ਸਤਿਗੁਰ ਸੇਵ ਪਦਾਰਥ ਪਾਵਹਿ, ਛੂਟੈ ਸ਼ਬਦ ਕਮਾਈ। ਸੂਚੈ ਭਾਂਡੈ ਸਾਚ ਸਮਾਵੈ, ਵਿਰਲੇ ਸੂਚਾਚਾਰੀ। ਤੰਤੈ ਕਉ ਪਰਮ ਤੰਤ ਮਿਲਾਇਆ, ਨਾਨਕ ਸ਼ਰਨ ਤੁਮਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋਂ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਆਪ ਜੀ ਨੇ ਜੋ ਪਾਵਨ ਬਚਨ ਸਰਵਣ ਕੀਤਾ ਏ, ਇਹ ਸੋਰਠ ਰਾਗ ਦੇ ਅੰਦਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਸਤਾਨਵੇਂ ਦੇ ਉੱਪਰ ਸੁਭਾਏਮਾਨ ਹੈ। ਇਸ ਪਾਵਨ ਸ਼ਬਦ ਦੀ ਵਿਚਾਰ ਪਿਛਲੇ ਦਿਨਾਂ ਤੋਂ ਆਪਾਂ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਕੱਲ੍ਹ ਇਹ ਪਾਵਨ ਬਚਨ ਸਾਂਝੇ ਕੀਤੇ ਸਨ ਕਿ ਉਹ ਪਰਮਾਤਮਾ ਜੂਨਾਂ ਦੇ ਵਿੱਚ ਨਹੀਂ ਆਉਂਦਾ, ਉਹਦਾ ਆਪਣੇ ਆਪ ਤੋਂ ਪ੍ਰਕਾਸ਼ ਹੈ, ਉਹਦੇ ਅੰਦਰ ਮੋਹ ਨਾਂ ਦੀ ਕੋਈ ਚੀਜ਼ ਨਹੀਂ। ਇਹ ਆਪਾਂ ਪਾਵਨ ਪੰਕਤੀ ਸਾਂਝੀ ਕਰ ਰਹੇ ਸਾਂ, ਜਾਤ ਅਜਾਤ ਅਜੋਨੀ ਸੰਭਉ ਨਾ ਤਿਸ ਭਾਉ ਨਾ ਭਰਮਾ। ਤੇ ਮੋਹ ਦੀ ਸਮਾਪਤੀ ਕਰਦਿਆਂ ਮੈਂ ਇਹ ਗੱਲ ਕਹੀ ਸੀ ਕਿ ਜੇ ਰੱਬ ਦੇ ਅੰਦਰ ਮੋਹ ਹੋ ਜਾਵੇ ਤੇ ਫਿਰ ਸ੍ਰਿਸ਼ਟੀ ਦੀ ਕਾਰ ਚਲਾਉਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ। ਸੋ ਇਸ ਕਰਕੇ ਉਹਦੇ ਅੰਦਰ ਭਾਉ ਦਾ ਅਰਥ ਕੀਤਾ ਸੀ ਪਿਆਰ, ਅੱਖਰੀ ਅਰਥ ਕੀਤੇ, ਅੰਤਰੀਵ ਅਰਥ ਕੀਤੇ ਸਨ ਮੋਹ। ਸੋ ਇਸ ਕਰਕੇ ਪਰਮਾਤਮਾ ਦੇ ਅੰਦਰ ਮੋਹ ਨਹੀਂ। ਇੱਕ ਬੇਨਤੀ ਕਰਕੇ ਮੈਂ ਅੱਗੇ ਚੱਲਾਂ। ਕੱਲ੍ਹ ਵੀ ਕਿਹਾ ਸੀ ਕਿ ਜਿੰਨੇ ਵੀ ਰਿਸ਼ਤੇ ਨੇ ਇਹ ਮੋਹ ਦੇ ਸਿਰ 'ਤੇ ਤੁਰਦੇ ਨੇ, ਪਰ ਪਰਿਪੂਰਨ ਪਰਮਾਤਮਾ ਜਿਹੜਾ ਏ ਉਹ ਇਹਨਾਂ ਮੋਹ ਦੇ ਚੱਕਰਾਂ ਦੇ ਵਿੱਚ ਨਹੀਂ ਪੈਂਦਾ, ਕਿਉਂਕਿ ਉਹਨੇ ਇਹ ਸਾਰਾ ਕੁਝ ਪੈਦਾ ਕੀਤਾ ਹੋਇਆ ਹੈ। ਹਾਂ, ਇਹ ਗੱਲ ਵੱਖਰੀ ਹੈ, ਜਦੋਂ ਉਹਦੇ ਭਗਤ ਦੇ ਉੱਤੇ ਕੋਈ ਆਂਚ ਆਉਂਦੀ ਹੈ ਨਾ, ਉਹ ਫਿਰ ਉਹਦੀ ਪਾਲਣਾ ਜ਼ਰੂਰ ਕਰਦਾ ਹੈ, ਪਰ ਉਹਦੀ ਪਾਲਣਾ ਵਾਸਤੇ ਵੀ ਰੱਬ ਜਿਹੜਾ ਉਹ ਕਈਆਂ ਦੀ ਡਿਊਟੀ ਲਾ ਦਿੰਦਾ। ਮੈਂ ਇੱਕ ਦੋ ਪ੍ਰਮਾਣ ਇਹ ਵੀ ਤੁਹਾਡੇ ਸਾਹਮਣੇ ਰੱਖ ਦਿੰਦਾ। ਇੱਕ ਤੇ ਤੁਸੀਂ ਬਚਨ ਪੜ੍ਹਦੇ ਜੇ ਰੋਜ਼ਾਨਾ, ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ। ਪਰਮਾਤਮਾ ਆਪਣੇ ਭਗਤਾਂ ਦੀ ਜਿਹੜੀ ਹੈ ਉਹ ਇੱਜ਼ਤ, ਉਹਦੀ ਪੈਜ ਜ਼ਰੂਰ ਰੱਖਦਾ ਹੈ।
ਹੁਣ ਇੱਥੇ ਦੋ ਤਰੀਕਿਆਂ ਦੇ ਨਾਲ ਜਿਹੜੀ ਉਹ ਪੈਜ ਰੱਖੀ ਜਾਂਦੀ ਹੈ। ਇਸੇ ਹੀ ਪਾਵਨ ਸ਼ਬਦ 'ਚ ਦੋ ਉਦਾਹਰਨਾਂ ਨੇ, ਉਹਨਾਂ ਦੇ ਤਰੀਕੇ ਵੱਖੋ ਵੱਖ ਨੇ। ਇੱਕ ਹੈ ਹਰਨਾਖਸ਼, ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਹਰਨਾਖਸ਼ ਨੂੰ ਮਾਰਨ ਵਾਸਤੇ ਨਰ ਸਿੰਘ ਦਾ ਅਵਤਾਰ ਜਿਹੜਾ ਉਹ ਆਉਂਦਾ ਹੈ, ਪਰ ਅਗਲੀ ਪੰਕਤੀ ਬਿਲਕੁਲ ਚੇਂਜ ਹੋ ਗਈ ਜੀ, ਇਹ ਹੋ ਜੇ ਹੋ ਜਾਵੇਗੀ ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਏ। ਉੱਥੇ ਕੋਈ ਅਵਤਾਰ ਨਹੀਂ ਪੈਦਾ ਹੋ ਰਿਹਾ। ਜਦੋਂ ਹਰਨਾਕਸ਼ ਦੀ ਗੱਲ ਆਉਂਦੀ ਹੈ, ਉਹਨੂੰ ਮਾਰਨ ਵਾਸਤੇ ਇੱਕ ਅਵਤਾਰ ਪੈਦਾ ਹੁੰਦਾ ਹੈ, ਪਰ ਜਦੋਂ ਭਗਤ ਨਾਮਦੇਵ ਦੀ ਗੱਲ ਕਰਦੇ ਆ, ਉੱਥੇ ਕੋਈ ਅਵਤਾਰ ਨਹੀਂ ਪੈਦਾ ਹੋ ਰਿਹਾ। ਉੱਥੇ ਪਰਮਾਤਮਾ ਜਿਹੜਾ ਹੈ ਉਹ ਇੱਕ ਕਲਾ ਵਰਤਾਉਂਦਾ ਹੈ ਅਤੇ ਕਲਾ ਦੇ ਨਾਲ ਉਹ ਜਿਹੜਾ ਮੰਦਰ ਦਾ ਮੂੰਹ ਘੁਮਾ ਦਿੰਦਾ ਹੈ। ਅਤੇ ਇਹ ਤੁਸੀਂ ਅੰਮ੍ਰਿਤ ਬਾਣੀ ਦਾ ਬਚਨ ਵੀ ਪੜ੍ਹਦੇ ਜੇ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ ਭਗਤ ਜਨਾਂ ਕਉ ਦੇਹੁਰਾ ਫਿਰੈ। ਜਾਂ ਇਹ ਵੀ ਬਚਨ ਹੈ, ਕਹੈ ਤਾਂ ਧਰਤ ਅਕੌਡੀ ਕਰੋ, ਇਹ ਵੀ ਪਰਮਾਤਮਾ ਦੇ ਬਚਨ ਨੇ। ਮੇਰੇ ਕਹਿਣ ਦਾ ਭਾਵ ਹੈ, ਜਦੋਂ ਪਰਮਾਤਮਾ ਆਪਣੇ ਪਿਆਰਿਆਂ ਦੀ ਪੈਜ ਰੱਖਦਾ ਹੈ ਨਾ, ਉਹ ਜਾਂ ਤੇ ਕਿਸੇ ਅਵਤਾਰ ਨੂੰ ਭੇਜ ਦੇਵੇਗਾ, ਜੇ ਨਹੀਂ ਤੇ ਜਿਹੜੇ ਉਹਨੇ ਤੱਤ ਬਣਾਏ ਹੋਏ ਨੇ ਉੱਥੇ ਫਿਰ ਆਪਣੀ ਉਹ ਕਲਾ ਵਰਤਾ ਦਿੰਦਾ ਹੈ। ਹਰ ਥਾਂ ਤੇ ਪਰਮਾਤਮਾ ਕੋਈ ਨਾ ਕੋਈ ਕਲਾ ਵਰਤਾ ਦਿੰਦਾ ਹੈ, ਪਰ ਉਹਦੇ ਅੰਦਰ ਮੋਹ ਨਹੀਂ, ਉਹ ਆਪ ਅਜੂਨੀ ਹੈ। ਪਰ ਭਗਤਾਂ ਦੀ ਪੈਜ ਉਹ ਤਾਂ ਰੱਖਦਾ ਏ, ਕਿਉਂਕਿ ਜੇ ਉਹ ਭਗਤ ਦੀ ਪੈਜ ਨਾ ਰੱਖੇ ਤੇ ਫਿਰ ਲੋਕ ਬੰਦਗੀ ਵਾਲੇ ਪਾਸੇ ਵੀ ਨਾ ਜਾਣ। ਹਰ ਇੱਕ ਚੀਜ਼ ਨੂੰ ਨਾ, ਕਿਉਂਕਿ ਜਦੋਂ ਮੈਂ ਕੱਲ੍ਹ ਸ਼ਾਇਦ ਕਿਹਾ ਸੀ ਇਹ ਇੱਕ ਖੇਡ ਹੈ ਤੇ ਖੇਡ ਦੇ ਵਿੱਚ ਤੁਹਾਨੂੰ ਫਸਟ ਸੈਕਿੰਡ ਕੱਢਣਾ ਹੀ ਪੈਂਦਾ ਹੈ। ਇਸ ਕਰਕੇ ਪਰਮਾਤਮਾ ਨੂੰ ਕਿਤੇ ਨਾ ਕਿਤੇ ਆਪਣਾ ਪੱਖ ਜਿਹੜਾ ਉਹ ਵਿਖਾਉਣਾ ਹੀ ਪੈਂਦਾ ਹੈ, ਤਾਂ ਜੋ ਲੋਕਾਂ ਦੇ ਮਨ ਦੇ ਵਿੱਚ ਉਹਦੇ ਪ੍ਰਤੀ ਜਿਹੜਾ ਭਰੋਸਾ, ਸ਼ਰਧਾ, ਵਿਸ਼ਵਾਸ ਬਣਿਆ ਰਹੇ। ਪਰ ਉਹਦੇ ਅੰਦਰ ਮੋਹ ਨਹੀਂ। ਹਾਂ, ਮੈਂ ਇੱਥੇ ਇੱਕ ਉਦਾਹਰਨ ਦੇ ਦਿੰਦਾ ਕਿ ਜਦੋਂ ਪਰਮਾਤਮਾ ਤੇ ਉਹਦੇ ਭਗਤ ਦੀ ਗੱਲ ਚੱਲਦੀ ਹੈ, ਬਾਕੀਆਂ ਦੇ ਰੂਲ ਵੱਖੋ ਵੱਖ ਨੇ। ਥੋੜ੍ਹਾ ਜਿਹਾ ਇਸ ਵਿਸ਼ੇ ਨੂੰ ਫੇਰ ਸਮਝ ਲਈਏ। ਉਹਦੇ ਅੰਦਰ ਮੋਹ ਨਹੀਂ, ਮੈਂ ਇਹ ਪੇਸ਼ ਕਰ ਰਿਹਾ, ਉਹਦੇ ਅੰਦਰ ਮੋਹ ਨਹੀਂ, ਪਰ ਮੋਹ ਨਾ ਹੁੰਦਿਆਂ ਹੋਇਆਂ ਵੀ ਉਹ ਸਾਰਿਆਂ ਦੇ ਵਿੱਚ ਵਿਚਰ ਰਿਹਾ ਤੇ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ। ਉਹਦਾ ਕਾਰਨ ਕਈ ਵਾਰੀ ਮਨ 'ਚ ਆਵੇਗਾ, ਜੇ ਮੋਹ ਨਹੀਂ ਤੇ ਸਾਰਿਆਂ ਦੇ ਲਈ ਉਹ ਬਰਾਬਰ ਕਿਉਂ ਨਹੀਂ? ਤੇ ਇੱਕ ਉਦਾਹਰਨ ਦੇ ਦੇਵਾਂ। ਇੱਕ ਤੁਸੀਂ ਅੰਬ ਦਾ ਦਰਖਤ ਦੇਖਦੇ ਜੇ, ਹੁਣ ਸਾਰੇ ਦਾ ਸਾਰਾ ਦਰਖਤ ਵੇਖ ਕੇ ਅਸੀਂ ਇਹੋ ਕਹਿੰਦੇ ਹਾਂ ਅੰਬ ਦਾ ਏ। ਉਹਦਾ ਤਣਾ ਵੇਖਿਆ ਜਾਂਦਾ ਹੈ, ਟਾਹਣੀਆਂ ਦੇਖੀਆਂ ਜਾਂਦੀਆਂ ਨੇ, ਛਿੱਲੜਾਂ ਨੇ, ਪੱਤੇ ਨੇ, ਫੁੱਲ ਪੈਂਦੇ ਨੇ, ਬਾਅਦ 'ਚ ਜਾ ਕੇ ਫਲ ਲੱਗਦੇ ਨੇ।
ਪਰ ਖਾਧਾ ਕੀ ਜਾਂਦਾ ਹੈ? ਖਾਧਾ ਤੇ ਅੰਬ ਹੀ ਜਾਂਦਾ ਹੈ ਨਾ। ਇਸੇ ਤਰੀਕੇ ਦੇ ਨਾਲ ਪਰਮਾਤਮਾ ਦੀ ਜੋਤ ਹਰੇਕ ਦੇ ਵਿੱਚ ਹੈ। ਜਿਹੜਾ ਪਰਮਾਤਮਾ ਨੂੰ ਭਾ ਜਾਂਦਾ ਹੈ, ਜਿਹੜਾ ਪਰਮਾਤਮਾ ਦੀ ਬੰਦਗੀ ਕਰਦਾ, ਫਿਰ ਉਹ ਪਰਮਾਤਮਾ ਦੇ ਘਰ ਦੇ ਵਿੱਚ ਸਵੀਕਾਰਿਆ ਜਾਂਦਾ, ਉਹਦਾ ਮੁੱਲ ਜ਼ਿਆਦਾ ਪੈ ਜਾਂਦਾ ਹੈ, ਫਿਰ ਉਹ ਆਪਣੇ ਉਸ ਪਿਆਰੇ ਦੀ ਪੈਜ ਰੱਖਦਾ ਹੈ। ਹੁਣ ਅਨੇਕਾਂ ਹੀ ਵਾਰ ਜਿਹੜਾ ਇਸ ਅੰਬ ਦੇ ਦਰਖਤ ਨੂੰ ਤੁਸੀਂ ਬੂਰ ਪੈਂਦਾ ਵੇਖਿਆ ਹੋਵੇਗਾ, ਪਰ ਸਾਰਾ ਬੂਰ ਕਦੀ ਨਹੀਂ ਪੱਕਦਾ। ਬੂਰ ਪਹਿਲਾਂ ਵੀ ਝੜ ਜਾਂਦਾ ਏ, ਫਿਰ ਅੰਬੀਆਂ ਲੱਗਦੀਆਂ ਨੇ, ਅੱਧਿਆਂ ਨੂੰ ਤੋਤੇ ਖਾ ਜਾਂਦੇ ਨੇ, ਟੁੱਕ ਜਾਂਦੇ ਨੇ, ਤੋੜ ਕੇ ਸੁੱਟ ਜਾਂਦੇ ਨੇ, ਅੱਧਿਆਂ ਨੂੰ ਹਨੇਰੀ ਜਿਹੜੀ ਸੁੱਟ ਜਾਂਦੀ ਹੈ। ਕੁਝ ਪਰਸੈਂਟ ਬਾਅਦ ਦੇ ਵਿੱਚ ਉਹ ਜਿਹੜਾ ਪਿਆ ਹੋਇਆ ਬੂਰ ਹੈ, ਉਹ ਪੱਕ ਕੇ ਤੇ ਅੰਬ ਦਾ ਰੂਪ ਧਾਰਨ ਕਰਦਾ ਹੈ। ਰੱਬ ਨੇ ਸ੍ਰਿਸ਼ਟੀ ਪੈਦਾ ਕੀਤੀ, ਇੱਕ ਖੇਡ ਹੈ। ਹਰ ਕੋਈ ਆਪਣੀ ਆਪਣੀ ਵਾਰੀ ਦੇ ਨਾਲ, ਆਪਣੇ ਆਪਣੇ ਕਰਮਾਂ ਦੇ ਨਾਲ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕੋਈ ਨੇੜੇ ਹੁੰਦਾ ਜਾਂਦਾ ਤੇ ਕੋਈ ਦੂਰ ਹੁੰਦਾ। ਜਿਹੜਾ ਜਿਹੜਾ ਉਹਦੇ 'ਚ ਅਭੇਦ ਹੋ ਜਾਂਦਾ, ਫਿਰ ਪਰਮਾਤਮਾ ਉਹਦੀ ਪੈਜ ਜ਼ਰੂਰ ਰੱਖਦਾ ਹੈ। ਇੱਕ ਮੈਂ ਘਟਨਾ ਤੁਹਾਡੇ ਨਾਲ ਕਹਾਣੀ ਸਾਂਝੀ ਕਰ ਦਿੰਦਾ, ਇਹਦੇ ਪ੍ਰਥਾਏ ਸਮਝਣਾ ਥੋੜ੍ਹਾ ਜਿਹਾ ਸੌਖਾ ਹੋ ਜਾਏਗਾ। ਇੱਕ ਵਾਰ ਇੱਕ ਰਾਜੇ ਨੇ ਕਿਸੇ ਫਕੀਰ ਨੂੰ ਸਵਾਲ ਕੀਤਾ, ਕਹਿਣ ਲੱਗਾ, ਫਕੀਰ ਜੀ, ਤੁਸੀਂ ਕਹਿੰਦੇ ਜੇ ਕਿ ਰੱਬ ਆਪਣੇ ਭਗਤਾਂ ਦੀ ਪੈਜ ਰੱਖਦਾ ਏ, ਤੁਸੀਂ ਕਹਿੰਦੇ ਜੇ ਕਿ ਰੱਬ ਜਿਹੜਾ ਏ ਉਹ ਆਪਣੇ ਪਿਆਰਿਆਂ ਦੀ ਪ੍ਰਤਪਾਲਨਾ ਆਪ ਕਰਦਾ ਏ, ਦੂਜੇ ਪਾਸੇ ਇਹ ਕਹਿੰਦੇ ਜੇ ਕਿ ਜਿੰਨੇ ਵੀ ਪੀਰ ਪੈਗੰਬਰ ਨੇ ਉਹ ਰੱਬ ਦੇ ਬਣਾਏ ਹੋਏ ਅਵਤਾਰ ਪੈਦਾ ਕੀਤੇ ਹੋਏ ਨੇ। ਮੇਰਾ ਸਵਾਲ ਇਹ ਹੈ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜੇ ਰੱਬ ਨੇ ਸਾਰੇ ਦੇਵੀ ਦੇਵਤੇ ਪੈਦਾ ਕੀਤੇ ਨੇ, ਅਵਤਾਰ ਪੈਦਾ ਕੀਤੇ ਨੇ, ਯੋਧੇ ਪੈਦਾ ਕੀਤੇ ਨੇ, ਤੇ ਜਦੋਂ ਉਹਦੇ ਭਗਤ ਦੇ ਉੱਤੇ ਆਂਚ ਆਉਂਦੀ ਹੈ ਤੇ ਉਹ ਫਿਰ ਆਪ ਕਿਉਂ ਪੈਜ ਰੱਖਦਾ, ਕਿਸੇ ਦੀ ਡਿਊਟੀ ਕਿਉਂ ਨਹੀਂ ਲਾ ਦਿੰਦਾ? ਵੀ ਚਲੋ ਬੰਦੇ ਨੂੰ ਬਚਾਉਣਾ ਹੀ ਹੈ ਨਾ ਭਗਤ ਨੂੰ, ਉਹ ਕਿਸੇ ਹੋਰ ਦੀ ਡਿਊਟੀ ਕਿਉਂ ਨਹੀਂ ਲਾ ਦਿੰਦਾ? ਭਰੀ ਸਭਾ ਦੇ ਵਿੱਚ ਇਹ ਸਵਾਲ ਫਕੀਰ ਨੂੰ ਕਰ ਦਿੱਤਾ ਗਿਆ। ਉਹਨੇ ਕਿਹਾ, ਰਾਜਨ, ਜਵਾਬ ਜ਼ਰੂਰ ਦਵਾਂਗਾ ਪਰ ਕੁਝ ਸਮਾਂ ਲੱਗੇਗਾ, ਜਵਾਬ ਐਡਾ ਸੌਖਾ ਨਹੀਂ ਹੈ। ਰਾਜਾ ਕਹਿੰਦਾ, ਮੈਨੂੰ ਮਨਜ਼ੂਰ ਹੈ। ਉਹਨੇ ਕੁਝ ਸਮਾਂ ਲੈ ਲਿਆ, ਕਹਿੰਦਾ ਸਮਾਂ ਆਵੇਗਾ ਜਵਾਬ ਜ਼ਰੂਰ ਮਿਲੇਗਾ। ਸਮਾਂ ਆਪਣੀ ਚਾਲੇ ਚੱਲਿਆ ਜੀ। ਕੁਝ ਸਮੇਂ ਤੱਕ ਰਾਜੇ ਦੇ ਘਰ ਦੇ ਵਿੱਚ ਇੱਕ ਬੱਚੇ ਨੇ ਜਨਮ ਲਿਆ। ਬੱਚਾ ਵੱਡਾ ਹੋਇਆ, ਥੋੜ੍ਹਾ ਜਿਹਾ ਰਿੜਨ ਲੱਗ ਪਿਆ, ਕੁਝ ਕੁ ਮਹੀਨਿਆਂ ਦਾ, ਤੇ ਫਕੀਰ ਆਉਂਦਾ ਜਾਂਦਾ ਸੀ। ਫਕੀਰ ਨੇ ਇੱਕ ਦਿਨ ਜੁਗਤ ਵਰਤੀ। ਉਹਨੇ ਵੇਖਿਆ ਕਿ ਰਾਜੇ ਨੇ ਆਪਣੇ ਸ਼ਹਿਜ਼ਾਦੇ ਨੂੰ ਜਿਹੋ ਜਿਹੇ ਵੀ ਕੱਪੜੇ ਪਾਏ ਹੋਏ ਨੇ, ਉਹੋ ਜਿਹਾ ਉਹਨੇ ਇੱਕ ਪੁਤਲਾ ਤਿਆਰ ਕਰਕੇ ਉਹਨੂੰ ਕੱਪੜੇ ਪਵਾਤੇ। ਉਹਨੇ ਹੁਣ ਕਹਾਣੀ ਰਚਣੀ ਸੀ, ਫਕੀਰ ਨੇ ਗੱਲ ਸਮਝਾਉਣੀ ਸੀ। ਉਹਨੇ ਕੀ ਕੀਤਾ ਵੀ ਰਾਜਾ ਜਦੋਂ ਉਹ ਬੱਚੇ ਨੂੰ ਆਪਣੇ ਨੂੰ ਚੁੱਕਿਆ ਉਹਨੇ, ਤੇ ਉਹਨੇ ਰਾਜੇ ਕੋਲੋਂ ਬੱਚੇ ਨੂੰ ਆਪ ਚੁੱਕ ਲਿਆ। ਹੁਣ ਉਹ ਫਕੀਰ ਵੀ ਮੰਨਿਆ, ਪਰ ਮੰਨਿਆ ਰਾਜਾ ਮਨਾ ਵੀ ਨਹੀਂ ਸੀ ਕਰ ਸਕਦਾ।
ਫਕੀਰ ਬੱਚੇ ਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਕੇ ਤੇ ਖਿਡਾਉਣ ਲੱਗ ਪਿਆ ਮਹਿਲਾਂ ਤੋਂ ਬਾਹਰ ਵਾਲੇ ਪਾਸੇ ਨੂੰ। ਉੱਥੇ ਹੁਣ ਇੱਕ ਛੋਟਾ ਜਿਹਾ ਤਲਾਅ ਬਣਿਆ ਸੀ। ਬੱਚੇ ਨੂੰ ਜਿਹੜਾ ਏ ਉਹ ਰਾਜਾ ਦੇ ਨੂੰ ਉਹ ਫਕੀਰ ਬੜੇ ਪਿਆਰ ਦੇ ਨਾਲ ਲਾਡ ਕਰਦਾ ਹੈ, ਕਦੀ ਕੁੱਛੜ ਚੁੱਕਦਾ ਹੈ, ਕਦੀ ਕਿਸੇ ਤਰੀਕੇ ਦੇ ਨਾਲ ਉੱਪਰ ਨੂੰ ਉਛਾਲਦਾ ਹੈ, ਕਦੀ ਕੋਈ ਲਾਡ ਕਰਦਾ ਹੈ ਬੱਚੇ ਨਾਲ। ਰਾਜਾ ਬੜਾ ਖੁਸ਼ ਹੈ, ਮਨ 'ਚ ਖੁਸ਼ੀ ਹੈ ਵੀ ਇਹ ਫਕੀਰ ਬੜਾ ਮੰਨਿਆ ਪਰਮੰਨਿਆ, ਮੇਰੇ ਬੱਚੇ ਨੂੰ ਖਿਡਾ ਰਿਹਾ, ਚੰਗੀਆਂ ਅਸੀਸਾਂ ਦੇਵੇਗਾ, ਮੇਰਾ ਬੱਚਾ ਵੀ ਮੇਰੇ ਵਾਂਗ ਰਾਜ ਭਾਗ ਪੈਦਾ ਕਰੇਗਾ, ਰਾਜਾ ਬਣੇਗਾ, ਇੱਕ ਦਿਨ ਹੋਰ ਰਾਜ ਵਧਾਵੇਗਾ, ਚੰਗੀ ਗੱਲ, ਅਸੀਸਾਂ ਲੈ ਰਿਹਾ। ਫਕੀਰ ਨੇ ਵੇਖਿਆ ਕਿ ਰਾਜੇ ਦਾ ਗੱਲਾਂ ਦੇ ਵਿੱਚ ਜਿਹੜੀਆਂ ਪਰਜਾ ਦੇ ਨਾਲ ਜਾਂ ਆਪਣੇ ਸਿਪਾਹੀਆਂ ਨਾਲ ਗੱਲਾਂ ਕਰਦਾ ਸੀ, ਵਜ਼ੀਰਾਂ ਨਾਲ, ਉਹ ਗੱਲਾਂ ਕਰਦੇ ਕਰਦੇ ਦਾ ਧਿਆਨ ਬਿਲਕੁਲ ਜਿਹੜਾ ਇਸ ਬੱਚੇ ਵੱਲ ਹੋ ਚੁੱਕਾ ਹੈ ਕਿ ਫਕੀਰ ਬੱਚੇ ਦੇ ਨਾਲ ਕਿਵੇਂ ਖੇਡ ਰਿਹਾ ਹੈ। ਉਹਦਾ ਧਿਆਨ ਖਿੱਚਣਾ ਸੀ ਪਹਿਲਾਂ, ਉਹਨੇ ਧਿਆਨ ਖਿੱਚ ਲਿਆ। ਹੁਣ ਫਕੀਰ ਉਹ ਤਲਾਅ ਦੇ ਵਾਲੇ ਲਾਗੇ ਲਾਗੇ ਜਾ ਰਿਹਾ ਤੇ ਤੁਸੀਂ ਸਾਰੇ ਬੱਚਿਆਂ ਵਾਲੇ ਬੈਠੇ ਜੇ, ਬੱਚਾ ਜੇ ਬਗਾਨੇ ਹੱਥ ਦੇ ਵਿੱਚ ਹੋਵੇ ਨਾ, ਬੰਦਾ ਜਿੰਨਾ ਮਰਜ਼ੀ ਕਿਉਂ ਨਾ ਸਿਆਣਾ ਹੋਵੇ, ਮਾਂ ਨੂੰ ਜ਼ਰੂਰ ਅੰਦਰ ਥੋੜ੍ਹੀ ਜਿਹੀ ਖਿੱਚ ਪੈਂਦੀ ਹੈ ਕਿ ਮੇਰੇ ਬੱਚੇ ਨੂੰ ਕਿਤੇ ਸੱਟ ਨਾ ਲੱਗ ਜੇ, ਕਿਤੇ ਡਿੱਗ ਨਾ ਪਵੇ। ਹੁਣ ਰਾਜੇ ਦੇ ਮਨ ਦੇ ਵਿੱਚ ਹੈ ਵੀ ਫਕੀਰ ਨੇ ਬੱਚਾ ਚੁੱਕਿਆ, ਕਿਤੇ ਇਹਦਾ ਪੈਰ ਹੀ ਨਾ ਤਿਲਕ ਜਾਵੇ, ਤਲਾਅ 'ਚ ਹੀ ਨਾ ਜਾ ਪਵੇ। ਫਕੀਰ ਦੀ ਨਹੀਂ ਫਿਕਰ, ਫਿਕਰ ਆਪਣੇ ਬੱਚੇ ਦੀ, ਮੇਰਾ ਬੱਚਾ ਨਾ ਕਿਤੇ ਤਲਾਅ 'ਚ ਚੱਲ ਜਾਵੇ। ਫਕੀਰ ਨੇ ਮੌਕਾ ਵੇਖਿਆ, ਰਾਜੇ ਦਾ ਬਿਲਕੁਲ ਧਿਆਨ ਜਿਹੜਾ ਬੱਚੇ ਵੱਲ ਹੈ। ਫਕੀਰ ਨੇ ਇੰਨੇ ਚਿਰ ਨੂੰ ਉਹ ਪੁਤਲਾ ਉਹਨੇ ਕੋਲ ਲੁਕਾਇਆ ਸੀ, ਉਹਨੇ ਕਿਸੇ ਤਰੀਕੇ ਦੇ ਨਾਲ ਉਹ ਜਿਹੜਾ ਬਣਾਇਆ ਹੋਇਆ ਪੁਤਲਾ ਸੀ ਨਾ ਪਰਾਲੀ ਦਾ, ਉਹ ਜਿਹਨੂੰ ਬੱਚੇ ਵਰਗੇ ਕੱਪੜੇ ਪਹਿਨਾਏ ਸਨ, ਉਹ ਤਲਾਅ ਦੇ ਵਿੱਚ ਸੁੱਟ ਦਿੱਤਾ। ਰਾਜੇ ਨੂੰ ਲੱਗਾ ਵੀ ਮੇਰਾ ਬੱਚਾ ਸੁੱਟਿਆ ਗਿਆ। ਰਾਜਾ ਇੱਕਦਮ ਭੱਜਾ ਆਪਣੇ ਵਜ਼ੀਰਾਂ ਦੇ ਵਿੱਚੋਂ, ਆਪਣੇ ਸਿਪਾਹੀਆਂ ਦੇ ਵਿੱਚੋਂ, ਕਿਸੇ ਨਾਲ ਕੋਈ ਗੱਲ ਨਹੀਂ, ਹਫੜਾ ਦਫੜੀ ਪੈ ਗਈ, ਕੋਈ ਗੱਲ ਨਹੀਂ ਕੀਤੀ। ਜਾ ਕੇ ਤਲਾਅ ਦੇ ਵਿੱਚ ਛਾਲ ਮਾਰੀ। ਛਾਲ ਮਾਰ ਕੇ ਤੇ ਜਦੋਂ ਬਾਹਰ ਕੱਢਿਆ ਤੇ ਵੇਖਿਆ ਪਰਾਲੀ ਦਾ ਪੁਤਲਾ। ਸਵਾਲ ਉਹਨੇ ਫਿਰ ਫਕੀਰ ਨੂੰ ਕਰ ਦਿੱਤਾ, ਫਕੀਰ ਜੀ ਇਹ ਕੀ ਮੇਰੇ ਨਾਲ ਮਜ਼ਾਕ, ਮੈਂ ਰਾਜਾ ਹਾਂ, ਇੱਦਾਂ ਕਿਉਂ ਕੀਤਾ? ਫਕੀਰ ਕਹਿੰਦਾ, ਰਾਜਨ ਤੇਰੇ ਉਸ ਦਿਨ ਦੇ ਸਵਾਲ ਦਾ ਜਵਾਬ ਦਿੱਤਾ ਜਿਹੜਾ ਤੂੰ ਸਵਾਲ ਕੀਤਾ ਸੀ। ਕਹਿੰਦਾ ਮੈਨੂੰ ਜਵਾਬ ਦੀ ਸਮਝ ਨਹੀਂ ਲੱਗੀ ਵੀ ਇਹ ਜਵਾਬ ਕਿਵੇਂ ਹੈ। ਫਕੀਰ ਕਹਿੰਦਾ ਵੀ ਤੈਨੂੰ ਲੱਗਾ ਸੀ ਕਿ ਮੈਂ ਤੇਰੇ ਬੱਚੇ ਨੂੰ ਸੁੱਟ ਦਿੱਤਾ। ਕਹਿੰਦਾ ਹਾਂ। ਕਹਿੰਦਾ ਮੈਂ ਬੱਚਾ ਨਹੀਂ ਸੁੱਟਿਆ, ਅਸਲ 'ਚ ਇਹ ਪੁਤਲਾ ਤੈਨੂੰ ਪਤਾ ਲੱਗ ਗਿਆ। ਕਹਿੰਦਾ ਪਤਾ ਤੇ ਲੱਗ ਗਿਆ। ਫਕੀਰ ਕਹਿੰਦਾ ਤੂੰ ਇਹਨੂੰ ਬਚਾਉਣ ਕਿਉਂ ਆਇਆ? ਰਾਜਾ ਕਹਿੰਦਾ ਮੇਰਾ ਪੁੱਤਰ ਸੀ, ਮੈਂ ਤਾਂ ਬਚਾਉਣ ਆਇਆ। ਫਕੀਰ ਨੇ ਜਿਹੜੀ ਅਗਲੀ ਗੱਲ ਕਹੀ, ਕਹਿਣ ਲੱਗੇ ਜੇ ਤੇਰਾ ਪੁੱਤਰ ਸੀ, ਤੂੰ ਰਾਜਾ ਏ, ਤੇਰੇ ਲਾਗੇ ਵਜ਼ੀਰ ਸਨ, ਤੇਰੇ ਲਾਗੇ ਮੰਤਰੀ ਸਨ, ਤੇਰੇ ਲਾਗੇ ਸਿਪਾਹੀ ਸਨ, ਕਿਸੇ ਨੂੰ ਵੀ ਆਵਾਜ਼ ਦੇ ਦਿੰਦਾ ਜਾ ਕੇ ਬੱਚੇ ਨੂੰ ਤਲਾਅ ਚੋਂ ਕੱਢ ਲਿਆ, ਤੈਨੂੰ ਕੀ ਛਾਲ ਮਾਰਨ ਦੀ ਲੋੜ ਸੀ?
ਰਾਜਾ ਕਹਿੰਦਾ ਜਿੰਨਾ ਚਿਰ ਮੈਂ ਕਿਸੇ ਨੂੰ ਕਹਿੰਦਾ ਉਹ ਪਤਾ ਨਹੀਂ ਕੱਢਦਾ ਜਾਂ ਨਾ ਕੱਢਦਾ, ਓਨਾ ਚਿਰ ਭਾਵੇਂ ਮੇਰਾ ਪੁੱਤਰ ਡੁੱਬ ਜਾਂਦਾ ਜਾਂ ਕੋਈ ਘਟਨਾ ਵਾਪਰ ਜਾਂਦੀ। ਇਸ ਕਰਕੇ ਮੇਰਾ ਆਪਣਾ ਸੀ, ਮੈਨੂੰ ਕੁਝ ਸੁੱਝਿਆ ਔੜਿਆ ਨਹੀਂ, ਮੈਂ ਸਿੱਧੀ ਛਾਲ ਮਾਰ ਦਿੱਤੀ। ਫਕੀਰ ਕਹਿੰਦਾ ਬਸ ਇਸੇ ਤਰੀਕੇ ਦੇ ਨਾਲ ਰੱਬ ਦੇ ਜਿਹੜੇ ਆਪਣੇ ਭਗਤ ਹੁੰਦੇ ਨੇ ਨਾ, ਉਹਨਾਂ ਨੂੰ ਬਚਾਉਣ ਵਾਸਤੇ ਉਹ ਖੁਦ ਆ ਜਾਂਦਾ, ਉਹ ਇੰਨਾ ਨਹੀਂ ਵੇਖਦਾ ਮੈਂ ਕਿਹਨੂੰ ਭੇਜਾਂ ਤੇ ਕਿਹਨੂੰ ਨਾ ਭੇਜਾਂ। ਆਹ ਪਰਮਾਤਮਾ ਦਾ ਜਿਹੜਾ ਬੜਾ ਪਿਆਰਾ ਸਿਧਾਂਤ ਹੈ, ਉਹ ਜਦੋਂ ਵੀ ਬਖਸ਼ਿਸ਼ ਕਰਦਾ ਏ ਉਹ ਆਪਣੇ ਪਿਆਰਿਆਂ ਦੀ ਆਪ ਪੈਜ ਰੱਖਦਾ ਏ। ਪਰ ਇਹ ਸਿਰਫ ਇੱਕ ਪਿਆਰ ਹੈ, ਇਹਨੂੰ ਮੋਹ ਦੇ ਵਿੱਚ ਨਹੀਂ ਖੜਨਾ। ਮੈਂ ਪਿਛਲੇ ਦਿਨਾਂ 'ਚ ਕਿਹਾ ਸੀ ਮੋਹ ਇੱਕ ਅਲੱਗ ਚੀਜ਼ ਹੈ, ਪਿਆਰ ਇੱਕ ਅਲੱਗ ਚੀਜ਼ ਹੈ। ਤੇ ਅਸੀਂ ਜਿਹੜਾ ਬਾਣੀ ਨੇ ਜੋ ਸਾਨੂੰ ਕਿਹਾ ਉਹ ਪਿਆਰ ਦੀ ਗੱਲ ਕੀਤੀ ਹੈ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਅਸੀਂ ਪਰਮਾਤਮਾ ਦੇ ਨਾਲ ਉਹਦੀ ਸਾਜੀ ਹੋਈ ਕੁਦਰਤ ਦੇ ਨਾਲ ਪਿਆਰ ਕਰਨਾ ਹੈ, ਮੋਹ ਨਹੀਂ ਕਰਨਾ। ਖੈਰ ਗੱਲ ਨੂੰ ਆਪਣੇ ਵਿਸ਼ੇ ਵੱਲ ਲਿਆਵਾਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਨਾ ਤਿਸ ਭਾਉ, ਕਹਿੰਦੇ ਉਸ ਪਰਮਾਤਮਾ ਦੇ ਅੰਦਰ ਮੋਹ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਅੱਗੇ ਸ਼ਬਦ ਹੈ ਨਾ ਭਰਮਾ। ਭਰਮ ਦਾ ਅਰਥ ਕੀਤਾ ਸੀ ਮੈਂ ਭਟਕਣਾ। ਕਹਿੰਦੇ ਰੱਬ ਦੇ ਅੰਦਰ ਭਰਮ ਨਾਮ ਦੀ, ਭਟਕਣਾ ਨਾਂ ਦੀ ਕੋਈ ਚੀਜ਼ ਨਹੀਂ। ਹੁਣ ਭਰਮ ਦੇ ਅੱਖਰੀ ਅਰਥ ਵਿਦਵਾਨਾਂ ਨੇ ਸਿੱਧਾ ਭਟਕਣਾ ਕਰ ਦਿੱਤਾ, ਬੰਦਾ ਕੁਰਾਹੇ ਪੈ ਗਿਆ। ਤੇ ਜੇ ਤੁਸੀਂ ਇਹਦੀ ਧਿਆਨ ਦੇ ਨਾਲ ਪਰਿਭਾਸ਼ਾ ਸਮਝਣੀ ਹੋਵੇ, ਮੈਂ ਅਕਸਰ ਕਹਿੰਦਾ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਪਹਿਲਾਂ ਗੁਰੂ ਗ੍ਰੰਥ ਸਾਹਿਬ ਚੋਂ ਕਰੀਏ, ਬਾਹਰ ਬਾਅਦ ਚ ਜਾਈਏ ਆਪਾਂ। ਤੇ ਭਗਤ ਰਵਿਦਾਸ ਜੀ ਨੇ ਇਸ ਭਰਮ ਦੀ ਜਿਹੜੀ ਉਹ ਪਰਿਭਾਸ਼ਾ ਬਾਖੂਬੀ ਦੇ ਨਾਲ ਸਾਨੂੰ ਸਮਝਾਈ। ਕਹਿਣ ਲੱਗੇ ਮਾਧਵੇ ਕਿਆ ਕਹੀਐ ਭਰਮ ਐਸਾ। ਕਹਿੰਦੇ ਹੇ ਪ੍ਰਭੂ ਜੀ ਭਰਮ ਕਿਹੋ ਜਿਹਾ ਹੋ ਸਕਦਾ ਹੈ, ਮਨੁੱਖ ਕਿੱਦਾਂ ਦਾ ਭਰਮ ਸਮਝਦਾ ਹੈ? ਅਗਲੀ ਪੰਕਤੀ 'ਚ ਜਵਾਬ ਹੈ, ਕਹਿਣ ਲੱਗੇ ਜੈਸਾ ਮਾਨੀਐ ਹੋਏ ਨਾ ਤੈਸਾ। ਭਰਮ ਦੀ ਪਰਿਭਾਸ਼ਾ ਸਿਰਫ ਇੰਨੀ ਹੈ ਕਿ ਜੋ ਮੈਂ ਸਮਝਦਾ ਵਾਂ ਉਹ ਨਾ ਹੋਵੇ, ਉਹਨੂੰ ਭਰਮ ਕਿਹਾ ਜਾਂਦਾ ਹੈ। ਮੰਨ ਲਓ ਤੁਹਾਨੂੰ ਕਿਸੇ ਚੀਜ਼ ਦਾ ਝੌਲਾ ਪੈਂਦਾ, ਮੈਂ ਹੋਰ ਸੌਖਾ ਕਰ ਦਿੰਦਾ, ਇਹ ਗਰਮੀਆਂ ਦੇ ਵਿੱਚ ਸੜਕ ਜਿਹੜੀ ਹੈ ਉਹ ਲਿਸ਼ਕਦੀ ਹੈ ਤੇ ਪਈ ਹੋਈ ਲੁੱਕ ਐਂ ਜਾਪਦੀ ਹੈ ਜਿਵੇਂ ਪਾਣੀ ਹੁੰਦਾ। ਸੜਕ ਤੇ ਤੁਸੀਂ ਗਰਮੀਆਂ 'ਚ ਚੱਲੋਗੇ ਨਾ, ਉਹ ਲੁੱਕ ਪਾਣੀ ਵਰਗੀ ਨਜ਼ਰ ਆਉਂਦੀ ਹੈ, ਪਰ ਪਾਣੀ ਨਹੀਂ ਨਜ਼ਰ ਆਉਂਦੀ ਹੈ। ਉਹ ਵੇਖਣ ਨੂੰ ਮਨੁੱਖ ਭੁਲੇਖਾ ਖਾ ਜਾਂਦਾ, ਉਹਨੂੰ ਭਰਮ ਕਿਹਾ ਜਾਂਦਾ ਹੈ। ਰਾਤ ਹਨੇਰੇ ਦੇ ਵਿੱਚ ਪਿਆ ਹੋਇਆ ਸੋਟਾ, ਕੋਈ ਰੱਸੀ ਇਤ ਆਦਿਕ ਜਿਹੜੀ ਹੈ ਉਹ ਬੰਦੇ ਨੂੰ ਸੱਪ ਦਾ ਭੁਲੇਖਾ ਪਾਉਂਦੀ ਹੈ, ਪਰ ਜਦੋਂ ਕੋਲ ਜਾਂਦੇ ਆ ਪਤਾ ਲੱਗਦਾ ਉਹ ਸੱਪ ਨਹੀਂ ਹੈ। ਅੱਜ ਜਦੋਂ ਚਰੀਆਂ ਚੁਰੀਆਂ ਦਾ ਕੰਮ ਹੁੰਦਾ ਪਿੰਡਾਂ 'ਚ ਅਕਸਰ ਇੱਦਾਂ ਦਾ ਹੁੰਦਾ, ਬੰਦਾ ਪੱਠੇ ਵੱਢ ਕੇ ਆਇਆ ਹੁੰਦਾ, ਕੋਈ ਨਾ ਕੋਈ ਟਾਂਡਾ ਡਿੱਗ ਪੈਂਦਾ, ਉਹਦਾ ਭੁਲੇਖਾ ਰਾਤ ਨੂੰ ਸੱਪ ਦਾ ਪੈਂਦਾ, ਪਰ ਉਹ ਸੱਪ ਨਹੀਂ, ਉਹ ਜਾਂ ਕੋਈ ਡੰਡਾ, ਕੋਈ ਸੋਟੀ ਜਾਂ ਕੋਈ ਪੱਠੇ ਦਾ ਕੋਈ ਡੰਡਾ ਪਿਆ ਹੋਵੇਗਾ। ਇਸ ਕਰਕੇ ਇਹ ਭਟਕਣਾ, ਇਹ ਭਟਕਣਾ ਉਦੋਂ ਪੈਦਾ ਹੁੰਦੀ ਹੈ ਜਿੱਥੇ ਅਗਿਆਨਤਾ ਹੋਵੇ, ਪੂਰਨ ਗਿਆਨ ਨਹੀਂ, ਭਰਮ ਪੈਦਾ ਹੋ ਗਿਆ, ਭਟਕਣਾ ਪੈਦਾ ਹੋ ਗਈ। ਪਰ ਪਰਮਾਤਮਾ ਦੇ ਅੰਦਰ ਤੇ ਇੱਦਾਂ ਦੀ ਚੀਜ਼ ਹੀ ਕੋਈ ਨਹੀਂ, ਉਹਨੂੰ ਤੇ ਪੂਰਨ ਗਿਆਨ ਹੈ ਨਾ।
ਉਹਨੂੰ ਇਹਨਾਂ ਚੀਜ਼ਾਂ ਨਾਲ, ਇਹਨਾਂ ਅੱਖਾਂ ਨਾਲ ਵੇਖਣ ਦੀ ਲੋੜ ਨਹੀਂ। ਉਹ ਪਏ ਹੋਏ ਸੋਟੇ ਰੱਸੀ ਦੇ ਵਿੱਚ ਵੀ ਮੌਜੂਦ ਹੈ, ਤੇ ਜੇ ਉਹ ਸੱਪ ਹੈ ਤੇ ਉਹ ਉਹਦੇ ਵਿੱਚ ਵੀ ਮੌਜੂਦ ਹੈ, ਉਹ ਪਾਣੀ ਦੇ ਵਿੱਚ ਵੀ ਹੈ, ਜਲ ਥਲ ਹਰ ਥਾਂ ਦੇ ਉੱਤੇ ਉਹ ਮੌਜੂਦ ਹੈ। ਇਸ ਕਰਕੇ ਉਹਦੇ ਅੰਦਰ ਭਟਕਣਾ ਨਾਂ ਦੀ ਕੋਈ ਚੀਜ਼ ਨਹੀਂ। ਮਨੁੱਖ ਆਪਣੇ ਰਸਤੇ ਤੋਂ ਭਟਕਦਾ ਏ ਤੇ ਅੰਮ੍ਰਿਤ ਬਾਣੀ ਦਾ ਫੈਸਲਾ ਜੀ, ਦੋ ਹਸਤੀਆਂ ਕਦੀ ਨਹੀਂ ਭਟਕਦੀਆਂ, ਬਾਕੀ ਸਮੁੱਚੀ ਲੋਕਾਈ ਭਟਕਦੀ ਹੋਈ ਹੈ, ਇੱਕ ਗੁਰੂ ਤੇ ਇੱਕ ਪਰਮਾਤਮਾ। ਅਸੀਂ ਬਚਨ ਪੜ੍ਹਦੇ ਹਾਂ, ਭੁੱਲਣ ਅੰਦਰ ਸਭ ਕੁ ਕੋਈ ਵੀ ਭੁੱਲ ਸਕਦਾ ਏ, ਭੁਲੇਖਾ ਕਿਸੇ ਨੂੰ ਵੀ ਲੱਗ ਸਕਦਾ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇੱਕ ਪਰਮਾਤਮਾ ਤੇ ਇੱਕ ਜਿਹੜਾ ਏ ਗੁਰੂ, ਉਹ ਕਦੀ ਵੀ ਭੁੱਲਦੇ ਨਹੀਂ, ਉਹ ਕਦੀ ਭੁਲੇਖੇ 'ਚ ਨਹੀਂ ਪੈਂਦੇ। ਉਹਦਾ ਕਾਰਨ ਹੈ, ਜੇ ਰਾਹ ਪਾਉਣ ਵਾਲਾ ਹੀ ਭੁਲੇਖੇ 'ਚ ਪੈ ਗਿਆ, ਫਿਰ ਸਾਨੂੰ ਰਾਹ ਕੌਣ ਪਾਵੇਗਾ? ਇਹ ਇਹ ਚੀਜ਼ ਨੂੰ ਸਾਨੂੰ ਸਮਝਣਾ ਪਵੇਗਾ ਵੀ ਜਿੰਨੇ ਰਾਹ ਪਾਉਣਾ, ਜੇ ਉਹ ਹੀ ਭੁਲੇਖੇ ਪੈ ਗਿਆ। ਇੱਕ ਅੰਮ੍ਰਿਤ ਬਾਣੀ ਦਾ ਬਚਨ ਆਉਂਦਾ ਹੈ, ਭੂਲੇ ਮਾਰਗ ਜਿਨ੍ਹੇ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਹੁਣ ਇਹਦਾ ਕਈ ਵਾਰੀ ਦਾ ਡਾਕਟਰ ਸਾਹਿਬ ਤੁਸੀਂ ਪਾਠ ਨੋਟ ਕਰਿਓ, ਇਹਦਾ ਪਾਠ ਕਰ ਦਿੱਤਾ ਜਾਂਦਾ ਭੂਲੇ ਮਾਰਗ ਜਿਨ੍ਹੇ ਬਤਾਇਆ, ਤੇ ਤੁਸੀਂ ਸੂਝਵਾਨ ਸਾਰੇ ਬੈਠੇ ਜੇ, ਜੇ ਇਹਦੇ ਅੱਖਰੀ ਅਰਥ ਕਰੀਏ ਵਿਸ਼ਰਾਮ ਮਾਰਗ ਤੇ ਲਾਗੇ, ਭੂਲੇ ਮਾਰਗ ਭੁੱਲਾ ਹੋਇਆ ਰਸਤਾ ਜਿੰਨੇ ਵਿਖਾ ਦਿੱਤਾ। ਯਾਦ ਰੱਖਿਓ, ਜੇ ਰਾਹ ਹੀ ਭੁੱਲ ਗਿਆ ਤੇ ਸਾਨੂੰ ਮੰਜ਼ਿਲ ਤੇ ਕੌਣ ਖੜੇਗਾ? ਇਸ ਕਰਕੇ ਰਸਤਾ ਕਦੀ ਨਹੀਂ ਭੁੱਲਦਾ, ਰਸਤਾ ਤੇ ਸੜਕ ਜਾ ਰਹੀ ਹੈ ਜਿੱਥੇ ਜਾਣੀ ਹੈ, ਅਸੀਂ ਭੁੱਲਦੇ ਹਾਂ। ਇਹਦਾ ਪਾਠ ਅਸਲੀ ਹੈਗਾ ਭੂਲੇ ਮਾਰਗ ਜਿਹਨੇ ਬਤਾਇਆ, ਭੁੱਲਿਆਂ ਹੋਇਆਂ ਨੂੰ ਰਸਤਾ ਜਿਹਨੇ ਵਿਖਾ ਦਿੱਤਾ, ਐਸਾ ਗੁਰ ਵਡਭਾਗੀ ਪਾਇਆ। ਮੇਰੇ ਕਹਿਣ ਦਾ ਭਾਵ ਹੈ ਭੁੱਲਿਆਂ ਹੋਇਆਂ ਨੂੰ ਗੁਰੂ ਜਿਹੜਾ ਉਹ ਮਾਰਗ ਵਿਖਾਉਂਦਾ ਹੈ, ਪਰਮਾਤਮਾ ਕਦੀ ਨਹੀਂ ਭਟਕਦਾ। ਦੂਸਰੀ ਬੇਨਤੀ ਕਰਾਂ, ਮਨੁੱਖ ਅੱਜ ਜਿਹੜੇ ਚਲੋ ਇੱਕ ਦੁਨਿਆਵੀ ਤੌਰ ਤੇ ਮਨੁੱਖ ਭਟਕ ਜਾਵੇ ਮੋਹ ਦੇ ਵਿੱਚ ਪੈ ਕੇ, ਕਿਉਂਕਿ ਇੱਥੇ ਦੋ ਸ਼ਬਦ ਇਕੱਠੇ ਨੇ ਨਾ, ਭਾਉ ਤੇ ਭਰਮ। ਮੋਹ ਅਤੇ ਭਟਕਣਾ ਇਕੱਠੀ ਹੈ। ਮੋਹ ਦੇ ਵਿੱਚ ਪਿਆ ਹੋਇਆ ਮਨੁੱਖ ਹੀ ਭਟਕੇਗਾ, ਜਿਹੜਾ ਮੋਹ ਦੇ ਵਿੱਚ ਨਹੀਂ ਪਿਆ ਉਹ ਕਦੀ ਨਹੀਂ ਭਟਕੇਗਾ। ਅਕਸਰ ਮਾਂ ਬਾਪ ਨੂੰ ਮੋਹ ਹੁੰਦਾ ਹੈ ਬੱਚਿਆਂ ਦੇ ਨਾਲ, ਭਟਕਣਾ ਪੈ ਜਾਂਦੀ ਹੈ ਕਿ ਇਹ ਬੱਚੇ ਮੇਰਾ ਸਾਥ ਨਹੀਂ ਛੱਡਣਗੇ। ਪਰ ਜਦੋਂ ਅਖੀਰਲਾ ਸਮਾਂ ਆਉਂਦਾ ਹੈ ਮਾਂ ਬਾਪ ਨੂੰ, ਕਈ ਵਾਰੀ ਮਾਂ ਬਾਪ ਬੱਚਿਆਂ ਦੇ ਨਾ ਸਾਂਭਣ ਦੇ ਕਾਰਨ ਵਿਚਾਰੇ ਰੋਲਦੇ ਦੇਖੇ ਹੋਏ ਨੇ। ਭਰਮ ਪੈ ਗਿਆ। ਇਹ ਇੱਕ ਭਰਮ ਹੀ ਹੈ। ਅਸੀਂ ਔਲਾਦ ਦੇ ਵਾਸਤੇ, ਪਰਿਵਾਰ ਦੇ ਵਾਸਤੇ ਜਿਹੜਾ ਅਸੀਂ ਉਹ ਬੇਹੱਕ ਦੀ ਕਮਾਈ ਖਵਾਈ ਜਾਂਦੇ ਹਾਂ ਵੀ ਇਹ ਮੇਰਾ, ਇਹ ਮੇਰਾ, ਇਹ ਮੇਰਾ ਏ। ਪਰ ਬਾਣੀ ਨੇ ਕਿਹਾ ਜਿੰਨਾ ਵਾਸਤੇ ਤੂੰ ਪਾਪ ਕਰਦਾ ਏ, ਇਹ ਤੇਰਾ ਭੁਲੇਖਾ ਏ, ਇੱਕ ਦਿਨ ਨੂੰ ਨਿਕਲ ਜਾਣਾ, ਇਹਨਾਂ ਨੇ ਤੈਨੂੰ ਦੋ ਘੁੱਟ ਪਾਣੀ ਦੇ ਵੀ ਨਹੀਂ ਦੇਣੇ। ਤੁਸੀਂ ਅੰਮ੍ਰਿਤ ਬਾਣੀ ਦੇ ਬਚਨ ਪੜ੍ਹਦੇ ਜੇ ਨਾ ਕਿ ਤਬ ਤੇਰੀ ਓਖ ਕੋਈ ਪਾਨੀਓ ਨਾ ਪਾਵੇ, ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਖ ਕੋਈ ਪਾਨੀਓ ਨਾ ਪਾਵੇ। ਤੂੰ ਜਿਹੜੇ ਕਰਕੇ ਭੁਲੇਖੇ 'ਚ ਪਿਆ ਹੋਇਆ ਹੈ ਨਾ, ਜਿਹਦੇ ਕਰਕੇ ਪਾਪ ਕਰ ਰਿਹਾ, ਮੋਹ ਦੇ ਮੋਹ 'ਚ ਫਸ ਕੇ ਬੰਦਾ ਪਾਪ ਕਰਦਾ ਹੈ। ਫਿਰ ਇਸ ਬੇਨਤੀ ਨੂੰ ਸਮਝਿਓ, ਬੱਚਿਆਂ ਨਾਲ ਪਿਆਰ ਹੈ, ਮੈਂ ਬਿਲਕੁਲ ਸੌਖਾ ਕਰ ਦਿੰਦਾ।
ਕਿਹੜਾ ਮਾਂ-ਬਾਪ ਹੈ ਜੀ ਜਿਹੜਾ ਚਾਹੁੰਦਾ ਮੈਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਜ਼ਹਿਰ ਖਵਾਵਾਂ? ਕੋਈ ਨਹੀਂ ਚਾਹਵੇਗਾ। ਇੱਥੋਂ ਤੱਕ ਸੱਪ ਜ਼ਹਿਰ ਉਗਲਦਾ ਹੈ, ਪਰ ਉਹ ਵੀ ਆਪਣੇ ਬੱਚਿਆਂ ਨੂੰ ਜ਼ਹਿਰ ਨਹੀਂ ਖਵਾਉਂਦਾ। ਉਹ ਵੀ ਤੇ ਆਪਣੇ ਹਰ ਕੋਈ ਦੇ ਬੱਚਿਆਂ ਨੂੰ ਚੰਗੀ ਡਾਈਟ ਦਿੰਦਾ ਹੈ ਨਾ। ਪਰ ਮਨੁੱਖ ਦਾ ਇੱਕ ਸੁਭਾਅ ਹੈ, ਜਦੋਂ ਤੁਸੀਂ ਪਰਿਵਾਰ ਦੇ ਨਾਲ ਪਿਆਰ ਕਰੋਗੇ ਤੇ ਇਹਦਾ ਖਿਆਲ ਰੱਖੋਗੇ, ਪਰ ਪਿਆਰ ਜਦੋਂ ਮੋਹ ਬਣ ਜਾਂਦਾ ਏ, ਫਿਰ ਅਸੀਂ ਬੱਚਿਆਂ ਨੂੰ ਕਈ ਤਰ੍ਹਾਂ ਦੀਆਂ ਸਹੂਲਤਾਂ ਦੇਣ ਦਾ ਯਤਨ ਕਰਦੇ ਵੀ ਇਹਨੂੰ ਹਵਾ ਤੱਤੀ ਵਾ ਨਾ ਲੱਗੇ, ਇਹਨੂੰ ਕੋਈ ਕਸ਼ਟ ਨਾ ਕਰਨਾ ਪਵੇ। ਉਹ ਫਿਰ ਕੀਤੀਆਂ ਹੋਈਆਂ ਸਾਡੀਆਂ ਗਲਤੀਆਂ ਬੱਚਿਆਂ ਵਾਸਤੇ ਪ੍ਰੋਬਲਮ ਕ੍ਰੀਏਟ ਕਰ ਦਿੰਦੀਆਂ ਨੇ। ਚਲੋ ਤੁਸੀਂ ਸੂਝਵਾਨ ਬੈਠੇ, ਮੈਂ ਇੱਕ ਬੇਨਤੀ ਕਰ ਦਿੰਦਾ, ਕਦੀ ਬੱਚੇ ਨੂੰ ਸਾਰੀਆਂ ਸਹੂਲਤਾਂ ਨਾ ਦਿਓ। ਜਿਹੜਾ ਸਟਰਗਲ ਨਹੀਂ ਨਾ ਕਰਦਾ, ਉਹਨੂੰ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਮੁਸੀਬਤਾਂ ਦੇ ਨਾਲ ਲੜਨ ਦਾ ਹੱਲ ਨਹੀਂ ਇਕੱਲੇ ਕੋਲੋਂ ਨਿਕਲੇਗਾ। ਕਿੱਥੇ ਕਿੱਥੇ ਉਹਦੀ ਹੈਲਪ ਕਰੋਗੇ ਤੁਸੀਂ? ਜੇ ਕਿਤੇ ਜਾਣਾ ਹੈ, ਉਹਨੂੰ ਤੁਸੀਂ ਜਾਣ ਦੀ ਆਪ ਕਹੋ ਵੀ ਭਾ ਜਾ ਕੇ ਉੱਥੇ ਆਪਣਾ ਕੰਮ ਕਰਕੇ ਤੈਨੂੰ ਪਤਾ ਲੱਗੇ ਲਾਈਨਾਂ 'ਚ ਕਿੱਦਾਂ ਲੱਗਿਆ ਜਾਂਦਾ ਹੈ। ਹਰ ਇੱਕ ਚੀਜ਼ ਦੀ ਉਹਨੂੰ ਵੈਲਿਊ ਸਮਝਾਓ, ਉਹ ਤਾਂ ਉਹਦੀ ਕਦਰ ਕਰੇਗਾ। ਅੱਜ ਬਹੁਤੇ ਬੱਚੇ ਮਾਂ-ਬਾਪ ਦੀ ਕਦਰ ਤਾਂ ਨਹੀਂ ਕਰਦੇ ਕਿਉਂਕਿ ਮਾਂ-ਬਾਪ ਦੀ ਵੈਲਿਊ ਨੇ, ਮਾਂ-ਬਾਪ ਨੇ ਸਮਝਾਇਆ ਹੀ ਕੁਛ ਨਹੀਂ। ਹਰ ਇੱਕ ਚੀਜ਼ ਜਿਹੜੀ ਬੱਚੇ ਨੇ ਮੰਗੀ, ਲਿਆ ਕੇ ਪੈਸੇ ਨਾਲ ਦੇ ਦਿੱਤੀ। ਉਹਨੂੰ ਬੱਚੇ ਨੂੰ ਪੈਸੇ ਦੀ ਵੈਲਿਊ ਸਮਝਾ ਦਿਓ ਕਿ ਪੁੱਤਰ ਇੱਦਾਂ ਕਮਾਇਆ ਜਾਂਦਾ ਹੈ, ਹੱਕ ਨਾਲ ਕਮਾਇਆ ਜਾਂਦਾ। ਜੇ ਬੱਚੇ ਨੂੰ ਪਤਾ ਲੱਗ ਗਿਆ ਨਾ, ਬੱਚਾ ਕੁਰਾਹੇ ਪਵੇਗਾ, ਨਾ ਤੁਹਾਡੇ ਤੋਂ ਦੂਰ ਜਾਵੇਗਾ। ਇਹ ਪਿਆਰ ਹੈ। ਪਰ ਜ਼ਿਆਦਾਤਰ ਜਿਹੜਾ ਮੋਹ ਹੈ, ਉਹ ਬੱਚਿਆਂ ਨੂੰ ਵੀ ਵਿਗਾੜਦਾ ਹੈ, ਪਰਿਵਾਰ ਨੂੰ ਵੀ ਵਿਗਾੜਦਾ ਹੈ ਅਤੇ ਬੰਦੇ ਨੂੰ ਕੁਰਾਹੇ ਵੀ ਪਾ ਜਾਂਦਾ ਹੈ। ਜਿੰਨੀਆਂ ਜ਼ਿਆਦੀਆਂ ਸਹੂਲਤਾਂ ਨੇ ਨਾ, ਓਨੇ, ਮੈਂ ਇੱਕ ਨਿੱਕੀ ਜਿਹੀ ਉਦਾਹਰਨ ਦੇ ਕੇ ਵਾਪਸ ਆ ਜਾਂਦਾ, ਇਹ ਸਹੂਲਤਾਂ ਤੁਹਾਨੂੰ ਸਮਝ ਨਹੀਂ ਲੱਗਣੀਆਂ। ਕਈ ਵਾਰੀ ਮਨ 'ਚ ਆਵੇਗਾ ਵੀ ਸਾਡੀ ਕਮਾਈ ਅਸੀਂ ਬੱਚਿਆਂ ਨੂੰ ਨਾ ਦਈਏ। ਇੱਕ ਛੋਟੀ ਜਿਹੀ ਉਦਾਹਰਨ, ਤੁਸੀਂ ਕਈਆਂ ਨੇ ਘਰਾਂ ਦੇ ਵਿੱਚ ਤੋਤੇ ਵੇਖੇ ਹੋਣਗੇ ਜਿਨ੍ਹਾਂ ਨੇ ਪਿੰਜਰੇ 'ਚ ਰੱਖੇ ਨੇ। ਜੇ ਨਹੀਂ ਵੇਖੇ ਤੇ ਤੁਸੀਂ ਪ੍ਰੈਕਟੀਕਲ ਵੇ ਕਰਕੇ ਵੇਖ ਲਿਓ, ਤੋਤਾ ਖਰੀਦ ਕੇ ਕੋਈ ਪਿੰਜਰੇ 'ਚ ਰੱਖ ਲਿਓ, ਉਹਨੂੰ ਰੋਜ਼ ਚੂਰੀ ਪਾਈ ਜਾਓ, ਉਹਨੂੰ ਖਾਣਾ ਦੇਈ ਜਾਓ, ਪਿੰਜਰੇ ਤੋਂ ਬਾਹਰ ਉੱਠਣ ਉੱਡਣ ਦੀ ਜਾਚ ਛੱਡ ਦਿਓ ਉਹਨੂੰ। ਉਹ ਤੋਤਾ ਇੱਕ ਦਿਨ ਉੱਡਣਾ ਭੁੱਲ ਜਾਂਦਾ ਹੈ। ਉਹ ਨਹੀਂ ਉੱਡ ਸਕੇਗਾ ਕਿਉਂਕਿ ਉਹ ਆਪਣੇ ਦਾਇਰੇ ਦੇ ਵਿੱਚ ਪਿਆ, ਉਹਨੂੰ ਪਤਾ ਹੈ ਮੈਨੂੰ ਲੋੜ ਹੀ ਨਹੀਂ ਜਾ ਕੇ ਸ਼ਿਕਾਰ ਕਰਨ ਦੀ, ਮੈਂ ਇੱਥੇ ਹੀ ਰਹਿ ਕੇ ਜਿਹੜਾ ਉਹ ਸਿਰਫ ਤੇ ਸਿਰਫ ਆਪਣਾ ਖੁਰਾਕ ਦਾ ਗੁਜ਼ਾਰਾ ਕਰ ਲੈਣਾ, ਮੈਨੂੰ ਕੀ ਲੋੜ ਹੈ ਉੱਡਣ ਦੀ। ਤੁਹਾਡੇ ਮੋਹ ਨੇ, ਮੋਹ ਸੀ ਨਾ, ਤੁਹਾਡੇ ਮੋਹ ਨੇ ਉਹਦੀ ਜ਼ਿੰਦਗੀ ਬਰਬਾਦ ਕਰ ਦਿੱਤੀ, ਉਹ ਉੱਡਣਾ ਭੁੱਲ ਗਿਆ। ਇਸ ਕਰਕੇ ਜੀਵਨ ਦੇ ਵਿੱਚ ਕਈ ਵਾਰੀ ਸਾਡੀਆਂ ਗਲਤ ਆਦਤਾਂ ਮੋਹ ਬਣ ਕੇ ਜਿਹੜੀਆਂ ਜੀਵਾਂ ਨੂੰ, ਬੱਚਿਆਂ ਨੂੰ, ਪਰਿਵਾਰ ਨੂੰ ਭਟਕਣਾ ਦੇ ਵਿੱਚ ਗਲਤ ਰਾਹ ਦੇ ਉੱਤੇ ਪਾ ਦਿੰਦੀਆਂ ਨੇ।
ਸੋ ਇਹ ਇਹਨਾਂ ਚੀਜ਼ਾਂ ਦਾ ਜਿੰਨਾ ਵੀ ਗੁਰੇਜ਼ ਕੀਤਾ ਜਾਵੇ, ਮਿਹਨਤ ਹਰ ਇੱਕ ਫੀਲਡ 'ਚ ਕਰਨੀ ਚਾਹੀਦੀ ਹੈ, ਪਰ ਸਮਝਾਉਣ ਦਾ ਹਰ ਇੱਕ ਦਾ ਆਪੋ ਆਪਣਾ ਤਰੀਕਾ ਹੈ ਜੀ। ਇਹ ਇਹਨਾਂ ਚੀਜ਼ਾਂ ਨੂੰ ਅਸੀਂ ਜ਼ਰੂਰ ਸਮਝੀਏ। ਖੈਰ, ਮੈਂ ਵਿਸ਼ੇ ਵੱਲ ਆਵਾਂ। ਸਤਿਗੁਰੂ ਕਹਿਣ ਲੱਗੇ ਨਾ ਤਿਸ ਭਾਉ, ਕਹਿੰਦੇ ਪਰਮਾਤਮਾ ਦੇ ਅੰਦਰ ਮੋਹ ਨਾਂ ਦੀ ਕੋਈ ਚੀਜ਼ ਨਹੀਂ। ਅੱਗੇ ਮੈਂ ਜਿਹੜੀ ਬੇਨਤੀ ਕਰ ਰਿਹਾ, ਨਾ ਭਰਮਾ। ਹੁਣ ਜਿਹਦੇ ਅੰਦਰ ਮੋਹ ਨਹੀਂ ਪੈਦਾ ਹੋਇਆ, ਉਹਦੇ ਅੰਦਰ ਭਰਮ, ਉਹਦੇ ਅੰਦਰ ਭਟਕਣਾ ਨਹੀਂ ਪੈਦਾ ਹੋਵੇਗੀ। ਤੇ ਮੋਹ ਹੀ ਜਿਹੜਾ ਏ ਤੁਹਾਡੇ ਅੰਦਰ ਭਟਕਣਾ ਪੈਦਾ ਕਰ ਦਿੰਦਾ। ਮੈਨੂੰ ਚਲੋ ਇੱਕ ਨਿੱਕੀ ਜਿਹੀ ਗੱਲ ਚੇਤੇ ਆ ਗਈ, ਕਹਿ ਕੇ ਮੈਂ ਅੱਗੇ ਤੁਰਦਾ। ਗੱਲ ਫਿਰ ਉੱਥੇ ਮੋਹ ਤੇ ਆਉਣੀ। ਅੱਜ ਸਾਡਾ ਜਾਨਵਰਾਂ ਦੇ ਨਾਲ ਬੜਾ ਮੋਹ, ਤੁਸੀਂ ਕੁੱਤੇ ਰੱਖੇ ਆਮ ਘਰਾਂ 'ਚ ਦੇਖੇ ਨੇ, ਪਰ ਮੈਂ ਇੱਕ ਦਿਨ ਡਿਸਕਵਰੀ ਦੇ ਉੱਤੇ ਦੇਖ ਰਿਹਾ ਸਾਂ, ਜਦੋਂ ਇਹ ਮਨੁੱਖ ਜਿਹੜਾ ਆਪਣੇ ਆਪ ਦੇ ਵਿੱਚ ਉਹ ਤਰੱਕੀ ਕਰਦਾ ਹੈ, ਉਹਨੇ ਵੇਖਿਆ ਸਭ ਤੋਂ ਪਹਿਲਾਂ ਇਹਨੇ ਕੁੱਤੇ ਨੂੰ ਪਾਲਿਆ। ਅੱਜ ਵੀ ਜਿਹੜੇ ਜੰਗਲਾਂ ਦੇ ਵਿੱਚ ਕੁੱਤੇ ਨੇ ਉਹ ਸ਼ਿਕਾਰ ਕਰਦੇ ਨੇ, ਉਹਨਾਂ ਸੂਏ ਵਾਲੇ ਦੰਦ ਨੇ ਉਹਨਾਂ ਦੇ, ਕੁੱਤਿਆਂ ਦੇ ਸੂਏ ਵਾਲੇ ਦੰਦ ਹੁੰਦੇ ਨੇ। ਜਿਹੜਾ ਕੁੱਤਾ ਜਾਨਵਰ ਨੂੰ ਮਾਰ ਕੇ ਆਪਣੇ ਪੇਟ ਦੀ ਪੂਜਾ ਕਰਦਾ ਸੀ ਨਾ, ਅੱਜ ਤੁਸੀਂ ਉਹਨੂੰ ਬਿਸਕਟਾਂ ਦੇ ਉੱਤੇ, ਰੋਟੀ ਦੇ ਉੱਤੇ ਗੁਜਾਇਆ ਹੋਇਆ। ਆਪਾਂ ਸਾਰਿਆਂ ਨੇ ਰੱਖੇ ਹੋਏ ਨੇ। ਉਸੇ ਕੁੱਤੇ ਨੂੰ ਜੰਗਲ 'ਚ ਜਾ ਕੇ ਛੱਡ ਆਓ, ਉਹ ਕੁੱਤਿਆਂ ਦੂਜਿਆਂ ਦੁਆਰਾ ਖਾਧਾ ਜਾਵੇਗਾ। ਇਹ ਆਪਣੀ ਆਪਣੀ ਜਿਹੜੀ ਹੈ ਉਹ ਸੇਫਟੀ ਨਹੀਂ ਕਰ ਸਕਦਾ, ਆਪਣੀ ਰੱਖਿਆ ਆਪ ਨਹੀਂ ਕਰ ਸਕਦਾ। ਅਸੀਂ ਇੰਨਾ ਮੋਹ ਦੇ ਵਿੱਚ ਪੈ ਕੇ ਇਹਨਾਂ ਚੀਜ਼ਾਂ ਨੂੰ ਖਤਮ ਕੀਤਾ। ਮੈਂ ਸਿਰਫ ਉਦਾਹਰਨਾਂ ਉਹ ਦੇ ਰਿਹਾ ਜਿਹੜੀਆਂ ਤੁਸੀਂ ਕਰਕੇ ਵੇਖ ਸਕਦੇ ਜੇ। ਨਹੀਂ ਯਕੀਨ ਤੇ ਇਹ ਇਹ ਚੀਜ਼ ਨੂੰ ਜਦੋਂ ਮਰਜ਼ੀ ਜਾ ਕੇ ਗੂਗਲ ਕਰਕੇ ਦੇਖ ਲਿਓ। ਉਹ ਮਨੁੱਖ ਨੇ ਹੌਲੀ ਹੌਲੀ ਕੁੱਤੇ ਨੂੰ ਪਾਲਤੂ ਬਣਾਇਆ, ਜਦੋਂ ਪਤਾ ਸੀ ਕੁੱਤੇ ਨੂੰ ਲਾਲਚ ਪੈ ਗਿਆ ਵੀ ਮੈਨੂੰ ਰੋਟੀ ਮਿਲ ਜੇਗੀ, ਖਾਣ ਪੀਣ ਨੂੰ ਮਿਲ ਜੇਗਾ। ਚਲੋ ਉਦੋਂ ਮਾਸ ਹੁੰਦਾ ਸੀ, ਭੁੰਨ ਕੇ ਖਾਧਾ ਜਾਂਦਾ ਸੀ, ਤੇ ਮਨੁੱਖ ਨੂੰ ਸੀ ਕਿ ਉਹ ਮੇਰੀ ਜਿਹੜੀ ਹੈ ਸੇਫਟੀ ਥੋੜ੍ਹੀ ਜਿਹੀ ਵਫਾਦਾਰੀ ਕਰੇਗਾ। ਜੇ ਅਸੀਂ ਜਾਨਵਰਾਂ ਨੂੰ ਪਾਇਆ ਹੋਇਆ ਖਾਣਾ, ਉਹਨਾਂ ਦੀਆਂ ਆਦਤਾਂ ਜੋ ਅਸਲੀ ਪਰਮਾਤਮਾ ਨੇ ਦਿੱਤਾ ਸੀ ਉਹਦੇ ਤੋਂ ਅਸੀਂ ਉਹ ਨਿਕੰਮਾ ਕਰ ਦਿੱਤਾ, ਕਿ ਸਾਡਾ ਮੋਹ ਕਿਤੇ ਸਾਡੇ ਬੱਚਿਆਂ ਨੂੰ, ਸਾਡਾ ਮੋਹ ਸਾਡੇ ਪਰਿਵਾਰ ਨੂੰ, ਜਾਂ ਸਾਡਾ ਮੋਹ ਸਾਡੇ ਸਮਾਜ ਨੂੰ ਨਿਕੰਮਾ ਤਾਂ ਨਹੀਂ ਕਰ ਰਿਹਾ? ਇਹ ਜਿਹੜੇ ਆਟੇ ਚੌਲ ਦੀਆਂ ਸਕੀਮਾਂ ਨੇ ਸਰਕਾਰ ਵੱਲੋਂ, ਇਹ ਇਹ ਜੋ ਕੁਛ ਵੀ ਦਿੱਤਾ ਜਾਂਦਾ, ਇਹ ਇਹ ਵੀ ਤੇ ਸਾਨੂੰ ਨਿਕੰਮਾ ਹੀ ਕਰ ਰਹੀਆਂ ਨੇ। ਬੜਾ ਕੁਛ ਹੈ। ਖੈਰ, ਇਹ ਇਸ ਵਿਸ਼ੇ ਵੱਲ ਪਾਸੇ ਆਪਾਂ ਨਾ ਜਾਈਏ, ਪਰ ਇੱਕ ਗੱਲ ਯਾਦ ਰੱਖਿਓ, ਜਿਹੜੇ ਰਾਜ ਕਰਦੇ ਹੁੰਦੇ ਸੀ ਨਾ, ਉਹਨਾਂ ਨੂੰ ਮੰਗਣ ਤੇ ਲਾਤਾ, ਇਹ ਗਲਤ ਆਦਤਾਂ ਨੇ। ਪਿੱਛੇ ਕਿੰਨੇ ਧਰਨੇ ਲੱਗੇ, ਤੁਸੀਂ ਖਾਲਸਾ ਰਾਜ ਨੂੰ ਪੜ੍ਹ ਕੇ ਦੇਖੋ। ਖਾਲਸਾ ਰਾਜ ਦੇ ਵੇਲੇ ਕਿਸੇ ਚੀਜ਼ ਦੀ ਕਮੀ ਨਹੀਂ ਸੀ ਆਉਂਦੀ ਹੁੰਦੀ। ਅੱਜ ਚੰਗਾ ਭਲਾ ਘਰ ਵੀ ਜਿਹੜਾ ਏ ਉਹ ਵੀ ਭੀਖ ਦੀ ਆਸ ਰੱਖਦਾ। ਮੈਂ ਚਲੋ ਭੀਖ ਸ਼ਬਦ ਵਰਤ ਦਿੱਤਾ, ਕਈਆਂ ਨੂੰ ਇਹ ਸ਼ਬਦ ਚੁਭਣਾ ਏ। ਉਹ ਵੀ ਚਾਹੁੰਦੇ ਨੇ ਕਿ ਸਰਕਾਰ ਕੋਲੋਂ ਸਾਨੂੰ ਦੋ ਚਾਰ ਰੁਪਈਏ ਕਿਲੋ ਵਾਲਾ ਆਟਾ ਦਾਲ ਮਿਲੀ ਜਾਵੇ ਤੇ ਸਾਰੀ ਜਾਵੇ, ਹੋਰ ਨਹੀਂ ਕੱਖ ਤੇ ਵੰਡ ਹੀ ਪਾਵਾਂਗੇ ਡੰਗਰਾਂ ਨੂੰ। ਇਹ ਇਹ ਮਨੁੱਖ ਦਾ ਅੱਜ ਤੁਸੀਂ ਦੇਖੋ ਸਾਈਕੀ ਕਿੱਥੇ ਆ ਕੇ ਕੰਮ ਕਰਦੀ ਪਈ ਹੈ।
ਇਹ ਇਹ ਭਟਕਣਾ ਇਹ ਮਨੁੱਖ ਨੂੰ ਗਲਤ ਲੀਹ ਤੇ ਖੜਦੀ ਹੈ। ਮੈਂ ਇੰਨੀਆਂ ਉਦਾਹਰਨਾਂ ਤਾਂ ਦੇ ਦਿੱਤੀਆਂ ਕਿ ਰੱਬ ਇਹਨਾਂ ਕਿਸੇ ਚੀਜ਼ਾਂ ਦੇ ਵਿੱਚ ਨਹੀਂ ਫਸਦਾ, ਉਹ ਇਹਨਾਂ ਚੀਜ਼ਾਂ ਤੋਂ ਬੜਾ ਉੱਪਰ ਉੱਠਿਆ ਹੋਇਆ ਹੈ। ਇਹ ਇਹਦੇ ਤੋਂ ਉੱਤੇ ਉੱਠੋਗੇ ਤੇ ਸਿਧਾਂਤ ਦੇ ਉੱਤੇ ਪਹਿਰਾ ਦੇਵੋਗੇ, ਜੇ ਇਹਦੇ ਵਿੱਚ ਫਸੋਗੇ ਤੇ ਸਿਧਾਂਤ ਤੇ ਪਹਿਰਾ ਨਹੀਂ ਤੁਸੀਂ ਦੇ ਸਕਦੇ। ਕੁਝ ਲੋਕ ਤੁਹਾਨੂੰ ਕੱਟੜਵਾਦੀ ਮਿਲ ਜਾਣਗੇ ਜਿਹੜੇ ਕਿਸੇ ਦੇ ਅੱਗੇ ਹੱਥ ਨਹੀਂ ਅੱਡਾਉਂਦੇ, ਜਿਹੜੇ ਆਪਣੀ ਜ਼ਿੰਦਗੀ ਨੂੰ ਅਸੂਲਾਂ ਦੇ ਨਾਲ ਜੀਂਦੇ ਨੇ। ਉਹਨਾਂ ਦਾ ਜੀਵਨ ਬੜਾ ਸਾਦਾ ਜਿਹਾ ਹੋਵੇਗਾ। ਉਹਨਾਂ ਨੂੰ ਕਦੀ ਤੁਸੀਂ ਕੋਈ ਟੈਨਸ਼ਨ, ਬਿਮਾਰੀ ਆਦਿ ਦੀ ਕਦੀ ਚੀਜ਼ ਇਹੋ ਜਿਹੀ ਨਹੀਂ ਦੇਖੋਗੇ ਜੀ। ਬਸ ਜਿਹੜੇ ਆ ਮੋਹ ਦੇ ਮਾਰੇ ਨੇ, ਇਹੋ ਇਹਨਾਂ ਚੀਜ਼ਾਂ ਦੇ ਵਿੱਚ ਫਸ ਕੇ ਹੋਰ ਨਹੀਂ ਕੱਖ ਦੇ ਬੱਚਿਆਂ ਦੀ ਟੈਨਸ਼ਨ ਲਈ ਜਾਣਗੇ, ਪਰਿਵਾਰ ਦੀ, ਇਹ ਇਹਨਾਂ ਚੀਜ਼ਾਂ 'ਚ ਨੇ। ਖੈਰ, ਇਹ ਇਹ ਚੀਜ਼ਾਂ ਪਰਮਾਤਮਾ ਤੋਂ ਕੋਹਾਂ ਦੂਰ ਨੇ ਤੇ ਉਹ ਪਰਮਾਤਮਾ ਦਾ ਸਿਧਾਂਤ ਸਾਨੂੰ ਵੀ ਸਮਝਣਾ ਚਾਹੀਦਾ। ਗੁਰੂ ਸਾਹਿਬ ਕਹਿੰਦੇ ਜੇ ਉਹ ਮੋਹ ਦੇ ਵਿੱਚ, ਭਰਮ ਦੇ ਵਿੱਚ ਨਹੀਂ, ਤੇ ਸਿੱਖ ਨੂੰ ਵੀ ਜਿਹੜਾ ਉਹ ਮੋਹ ਤੇ ਭਰਮ ਤੋਂ ਉੱਪਰ ਉੱਠਣਾ ਚਾਹੀਦਾ ਹੈ। ਇੱਥੇ ਮੈਂ ਸਮਾਪਤੀ ਕਰ ਦੇਣਾ। ਕਹਿਣ ਲੱਗੇ ਜਾਤ ਅਜਾਤ ਅਜੋਨੀ ਸੰਭਉ, ਪਰਮਾਤਮਾ ਜਿਹੜਾ ਉਹਦੀ ਕੋਈ ਜਾਤ ਨਹੀਂ, ਜੂਨਾਂ 'ਚ ਨਹੀਂ ਆਉਂਦਾ, ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ। ਨਾ ਤਿਸ ਭਾਉ, ਭਾਉ ਦਾ ਅਰਥ ਕਰ ਰਿਹਾ ਮੈਂ ਮੋਹ, ਨਾ ਭਰਮਾ, ਭਰਮਾ ਦਾ ਅਰਥ ਕਰ ਰਿਹਾ ਭਟਕਣਾ, ਨਾ ਰੱਬ ਨੂੰ ਕਿਸੇ ਵੀ ਕਿਸਮ ਦੀ ਭਟਕਣਾ ਹੈ। ਮਨੁੱਖ ਧਰਮ ਨੂੰ ਲੈ ਕੇ ਭਟਕਣਾ ਦੇ ਵਿੱਚ ਪੈ ਜਾਂਦਾ ਹੈ, ਪਰ ਪਰਮਾਤਮਾ ਕਦੀ ਨਹੀਂ ਪੈਂਦਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਸਮੇਂ ਦੀ ਸਮਾਪਤੀ ਜੀ, ਬਾਕੀ ਦੀ ਵਿਚਾਰ ਕੱਲ੍ਹ ਨੂੰ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਅਲਖ ਅਪਾਰ ਅਗੰਮ ਅਗੋਚਰ, ਨਾ ਤਿਸ ਕਾਲ ਨਾ ਕਰਮਾ। ਜਾਤ ਅਜਾਤ ਅਜੋਨੀ ਸੰਭਉ, ਨਾ ਤਿਸ ਭਾਉ ਨਾ ਭਰਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।